ਹੁਣ ਗੋਲਡਨ ਵਾਟਰਫਾਲ ਮਿਕਸਰ ਹੈ, ਤੇਤੀ ਸੌ ਰੁਪਏ ਦਾ ਦਵਾਂਗੇ, ਜਿੰਨੇ ਮਰਜ਼ੀ ਪੀਸ ਲੈ ਜਾਓ। ਮਾਰਕੀਟ ਤੁਹਾਨੂੰ ਸੱਤ ਹਜ਼ਾਰ ਤੋਂ ਘੱਟ ਨਹੀਂ ਮਿਲੇਗਾ। ਜਿਹੜਾ ਮਰਜ਼ੀ ਕਲਰ ਲੈ ਲਓ, ਰੋਜ਼ ਗੋਲਡ ਲੈ ਲਓ, ਬਲੈਕ, ਛੋਟੇ ਸਾਈਜ਼ ਹੋਰ ਸਸਤੇ ਨੇ। ਇਹ ਸਾਡੇ ਕੋਲ ਛੱਬੀ ਸੌ ਰੁਪਏ ਰੇਂਜ ਹੈ, ਜਿਹੜੇ ਮਰਜ਼ੀ ਲੈ ਲਓ। ਕਿਚਨ ਦੀਆਂ ਟੈਪਸ ਦੇਖੋ ਕਿੰਨੀ ਸੋਹਣੀਆਂ ਆਈਆਂ। ਤਾਂ ਸ਼ਾਵਰ ਵਾਲੀ ਟੈਪਸ ਦੇਖੋ, ਰੈੱਡ ਕਲਰ ਮਿਲ ਜੇਗਾ, ਬਲੈਕ ਮਿਲ ਜੇਗਾ। ਉਹ ਵਨ ਪੀਸ ਸੀਟ ਸੱਤ ਹਜ਼ਾਰ ਤੋਂ ਘੱਟ ਨਹੀਂ ਮਿਲੇਗੀ, ਅਸੀਂ ਪੈਂਤੀ ਸੌ ਰੁਪਏ ਦੀ ਕਰਤੀ ਹੈ, ਦਸ ਸਾਲ ਦੀ ਗਾਰੰਟੀ ਇਹਨਾਂ ਦੀ। ਫਿਰ ਉਸ ਤੋਂ ਬਾਅਦ ਦੇਖੋ ਸਕੇਅਰ ਮਾਡਲ ਆ ਗਿਆ ਪੰਤਾਲੀ ਸੌ ਰੁਪਏ। ਫਿਰ ਇਹ ਵੀ ਦੇਖੋ ਨਵੀਂ ਰੇਂਜ ਆਈ ਹੈ ਪੰਤਾਲੀ ਸੌ, ਦਸ ਸਾਲ ਦੀ ਗਾਰੰਟੀ ਇਹਨਾਂ ਦੀ। ਸੀਟ ਚੈੱਕ ਕਰੋ ਦੀ ਸਾਰੀ ਵੈਕਿਊਮ ਫਾਈਵ ਡੀ ਕਹਿੰਦੇ ਇਹਨੂੰ ਆਪਾਂ, ਦਸ ਸਾਲ ਦੀ ਗਾਰੰਟੀ ਇਹਦੀ। ਪਚਵੰਜਾ ਸੌ ਤੋਂ ਸ਼ੁਰੂ ਹੋ ਜਾਂਦਾ। ਆਹ ਦੇਖੋ ਮਾਡਲ, ਬਿਲਕੁਲ ਵਾਸ਼ ਬੇਸਿਨ ਭਾਜੀ ਇਹ ਸ਼ੁਰੂ ਹੋ ਜਾਂਦਾ ਅਠਾਈ ਸੌ ਰੁਪਏ ਤੋਂ। ਮਾਰਕੀਟ ਤੁਹਾਨੂੰ ਪੰਜ ਹਜ਼ਾਰ ਤੋਂ ਘੱਟ ਨਹੀਂ ਮਿਲੇਗਾ, ਜਿੰਨੇ ਮਰਜ਼ੀ ਪੀਸ ਲੈ ਲਓ। ਚੌਵੀ ਇੰਚੀ ਸਾਈਜ਼ ਇਹ ਪਚਵੰਜਾ ਸੌ ਰੁਪਏ ਦਾ ਦਵਾਂਗੇ, ਜਿੰਨੇ ਮਰਜ਼ੀ ਪੀਸ ਲੈ ਜਾਓ ਸਾਡੇ ਕੋਲ। ਇਹ ਅਸੀਂ ਟੇਬਲ ਟੋਪ ਨਾਲ ਦਵਾਂਗੇ ਨੌ ਹਜ਼ਾਰ ਪੰਜ ਸੌ ਰੁਪਏ ਦੀ। ਸ਼ਾਵਰ ਵੀ ਮਿਲ ਜਾਣਗੇ ਛੇ ਇੰਚੀ ਸਾਈਜ਼ ਦੇ, ਤੁਹਾਨੂੰ ਸਾਢੇ ਗਿਆਰਾਂ ਸੌ ਰੁਪਏ ਦਾ ਸ਼ਾਵਰ ਦਵਾਂਗੇ, ਜਿੰਨੇ ਮਰਜ਼ੀ ਪੀਸ ਲੈ ਜਾਓ। ਮਿਰਰ ਸਾਡੇ ਕੋਲ ਦੇਖੋ ਛੋਟੇ ਸਾਈਜ਼ ਤੋਂ ਅਵੇਲੇਬਲ ਆ, ਸਾਢੇ ਤਿੰਨ ਸੌ ਰੁਪਏ ਦਾ ਪੈ ਜਾਂਦਾ।
ਚੱਲਦੀ ਚੱਲਦੀ ਵੀਡੀਓ ਸ਼ੇਅਰ ਕਰ ਦਿਓ। ਜਿਹੜੇ ਸਾਡੇ ਪਹਿਲੇ ਗਿਆਰਾਂ ਭੈਣ ਭਰਾ ਵੀਡੀਓ ਵੱਧ ਸ਼ੇਅਰ ਕਰਨਗੇ, ਉਹਨਾਂ ਨੂੰ ਅੱਜ ਜਿਹੜੇ ਸੋਪ ਡਿਸਪੈਂਸਰ ਆ, ਇਹਦੇ ਨਾਲ ਦੇ ਗਿਆਰਾਂ ਸੈੱਟ ਤੁਹਾਨੂੰ ਬਿਲਕੁਲ ਫ੍ਰੀ ਦਿੱਤੇ ਜਾਣੇ ਆ। ਤੁਸੀਂ ਇੱਥੋਂ ਆ ਕੇ ਕੋਈ ਵੀ ਸਮਾਨ ਪੰਜਾਹ ਹਜ਼ਾਰ ਰੁਪਏ ਦਾ ਲੈਂਦੇ ਹੋ, ਤੁਸੀਂ ਪੂਰੇ ਪੰਜਾਬ 'ਚ ਜਿੱਥੋਂ ਮਰਜ਼ੀ ਪਿੰਡ ਸ਼ਹਿਰ ਤੋਂ ਆ ਜਾਓ, ਤੁਹਾਨੂੰ ਅਸੀਂ ਹੋਮ ਡਿਲੀਵਰੀ ਫ੍ਰੀ ਦੇਣੀ ਆ। ਮਤਲਬ ਗੱਡੀ ਦਾ ਖਰਚਾ ਸਾਰਾ ਗੁਰਮੀਤ ਟ੍ਰੇਡਿੰਗ ਕੰਪਨੀ ਦਊਗਾ। ਤੇ ਇਸ ਦੇ ਨਾਲ ਹੀ ਜੇ ਤੁਸੀਂ ਇੱਕ ਲੱਖ ਰੁਪਏ ਦੀ ਸ਼ਾਪਿੰਗ ਕਰਦੇ ਆ, ਤੁਹਾਨੂੰ ਹੋਮ ਡਿਲੀਵਰੀ ਅਸੀਂ ਫ੍ਰੀ ਦੇਣੀ ਆ। ਤੁਸੀਂ ਉਸ ਦੇ ਨਾਲ ਗੀਜ਼ਰ ਫ੍ਰੀ ਲੈ ਸਕਦੇ ਆ। ਜੇ ਤੁਸੀਂ ਗੀਜ਼ਰ ਨਹੀਂ ਲੈਣਾ ਤੇ ਤੁਸੀਂ ਆ ਵਾਟਰ ਫਿਲਟਰ ਫ੍ਰੀ ਲੈ ਕੇ ਜਾ ਸਕਦੇ
ਓਰੀਐਂਟ ਕੰਪਨੀ ਦਸ ਸਾਲ ਦੀ ਗਾਰੰਟੀ, ਪੰਤਾਲੀ ਸੌ ਰੁਪਏ ਦੀ ਪਏਗੀ, ਜਿੰਨੇ ਮਰਜ਼ੀ ਪੀਸ ਲੈ ਜਾਓ। ਇਹ ਜੈਗੁਆਰ ਕੰਪਨੀ ਦੀ ਹੈ, ਦੇਖੋ ਗ੍ਰੇ ਕਲਰ ਮਿਲ ਜਾਏਗਾ ਸੀਟ 'ਚ, ਬਲੈਕ ਕਲਰ ਮਿਲ ਜਾਏਗਾ, ਗੋਲਡਨ ਮਿਲ ਜਾਏਗਾ। ਪੰਜ ਮਾਡਲ ਅਸੀਂ ਐਡ ਕੀਤੇ ਆ, ਦੇਖੋ ਇਹ ਸਕੇਅਰ ਮਾਡਲ ਮਿਲ ਜਾਏਗਾ, ਲੀਫ ਮਾਡਲ, ਹੋਰਨਾਮੈਕਸ, ਵਿਗਨੇਟ, ਓਪਲ। ਟੇਬਲ ਟੌਪ ਦੇ ਨਾਲ ਲੈਂਦੇ ਹੋ ਜਿੱਦਾਂ ਬਰਾਊਨ ਕਲਰ, ਬਰਾਊਨ ਕਲਰ ਦਾ ਟੇਬਲ ਟੌਪ ਹੈ, ਇਹ ਤੁਹਾਨੂੰ ਅਸੀਂ ਸਾਢੇ ਗਿਆਰਾਂ ਹਜ਼ਾਰ ਰੁਪਏ ਦਾ ਦੇਵਾਂਗੇ। ਵਾਲ ਹੈਂਗ ਵੈਨਿਟੀ ਵੀ ਅਵੇਲੇਬਲ ਹੈ ਵਾਈਟ ਕਲਰ ਦੀ, ਇਹ ਤੁਸੀਂ ਕੰਧ ਦੇ ਨਾਲ ਟੰਗ ਕੇ ਲਾ ਸਕਦੇ ਹੋ। ਫਿਰ ਆਹ ਦੇਖੋ ਇਹ ਵੀ ਗ੍ਰੇ ਕਲਰ, ਇਹ ਵੀ ਸਾਢੇ ਗਿਆਰਾਂ ਹਜ਼ਾਰ ਸੇਮ। ਟੇਬਲ ਟੌਪ ਦੀ ਸੀਰੀਜ਼ ਦੇਖੋ ਕਿੰਨੀ ਆਈ ਹੈ, ਸਾਰੇ golden, rose gold, black, marble series ਬਹੁਤ ਆਈ ਦੇਖੋ ਸਾਡੇ ਕੋਲ, ਬਹੁਤ ਸੋਹਣੇ ਸੋਹਣੇ ਡਿਜ਼ਾਈਨ ਆਏ। ਸਾਊਂਡ ਪ੍ਰੂਫ ਸਿੰਕ, ਇਹ ਸਾਡੇ ਕੋਲ ਸਾਰੇ ਸਾਈਜ਼ ਅਵੇਲੇਬਲ ਨੇ, ਜਿਹੜਾ ਮਰਜ਼ੀ ਇਹਨਾਂ 'ਚ ਸਾਈਜ਼ ਲੈ ਲਓ ਸਾਡੇ ਕੋਲ। ਸਕੇਅਰ ਮਾਡਲ ਪਏਗਾ ਪੈਂਤੀ ਸੌ ਰੁਪਏ ਦਾ। ਫਿਰ ਇਹ 'ਚ ਗੋਲ ਵੀ ਮਿਲ ਜਾਏਗਾ। ਫਿਰ ਆਹ ਦੇਖੋ ਛੋਟਾ ਸਾਈਜ਼ ਵੀ ਹੈਗਾ ਇਹਦੇ 'ਚ। ਫਿਰ ਆਹ ਦੇਖੋ ਇਹ ਤੁਹਾਨੂੰ ਗੋਲਡੈਕਸ ਕੰਪਨੀ ਦਾ ਪਏਗਾ ਅਠਾਈ ਸੌ ਰੁਪਏ ਦਾ।
ਆ। ਪੰਜਾਹ ਹਜ਼ਾਰ ਰੁਪਏ ਦੇ ਵਿੱਚ ਅਸੀਂ ਤੁਹਾਨੂੰ ਦੋ ਬਾਥਰੂਮ ਤਿਆਰ ਕਰਕੇ ਦਵਾਂਗੇ, ਇੱਕ ਕਿਚਨ ਤਿਆਰ ਕਰਕੇ ਦਵਾਂਗੇ। ਪੰਜਾਹ ਹਜ਼ਾਰ ਦੇ ਸਮਾਨ ਨਾਲ ਹੋਮ ਡਿਲੀਵਰੀ ਫ੍ਰੀ, ਪਰ ਬਾਜ਼ਾਰ ਦਾ ਰੇਟ ਇੱਕ ਲੱਖ ਰੁਪਈਆ, ਸਾਡੇ ਕੋਲ ਪੰਜਾਹ ਹਜ਼ਾਰ ਚ ਅਸੀਂ ਦਵਾਂਗੇ।
ਬਿਲਕੁਲ ਬਿਲਕੁਲ, ਕਿਸੇ ਨੇ ਇੱਕ ਬਾਥਰੂਮ ਤਿਆਰ ਕਰਾਉਣਾ ਵੀਹ ਹਜ਼ਾਰ ਰੁਪਏ 'ਚ।
ਸਲੋ ਜੀ, ਤੁਹਾਡੇ ਘਰ ਅੱਜ ਅਸੀਂ ਸੋਹਣੇ ਬਣਾ ਦਿਆਂਗੇ, ਪੈਸੇ ਥੋੜੇ ਲਵਾਂਗੇ। ਤੁਹਾਡੇ ਘਰ ਗੈਸਟ ਆ ਕੇ ਪੁੱਛਣਗੇ, ਹਾਂ ਵੀ ਤੁਸੀਂ ਬਾਥਰੂਮ, ਕਿਚਨ ਤੇ ਲੌਬੀਆਂ ਦੇ ਵਿੱਚ ਹੀ ਕੰਮ ਕਿੱਥੋਂ ਕਰਾਇਆ? ਕਿਉਂਕਿ ਹੁਣ ਅਸੀਂ ਪਹੁੰਚ ਚੁੱਕੇ ਹਾਂ ਜਲੰਧਰ ਦੇ ਸਭ ਤੋਂ ਲਗਜ਼ਰੀ ਸ਼ੋਰੂਮ ਗੁਰਮੀਤ ਟ੍ਰੇਡਿੰਗ ਕੰਪਨੀ ਦੇ, ਜਿੱਥੇ ਤੁਹਾਨੂੰ ਮਿਲਣਾ ਸੈਨੀਟਰੀ ਦਾ ਬਹੁਤ ਸੋਹਣਾ ਸਮਾਨ। ਪਰ ਵੱਡੀ ਗੱਲ ਕੀ ਹੈਗੇ, ਇਹਨਾਂ ਨੇ ਆਪਣੇ ਰਿਕਾਰਡ ਆਪ ਹੀ ਤੋੜੀ ਜਾਂਦੇ, because rate ਇੰਨੇ ਘੱਟ ਕਰਤੇ ਆ, ਨਾਲ ਆਫਰਾਂ ਦੇ ਦਿੱਤੀਆਂ ਹੈਗੀਆਂ। ਤੁਸੀਂ ਪੰਜਾਹ ਹਜ਼ਾਰ ਰੁਪਏ ਦੀ ਇੱਥੋਂ ਸ਼ਾਪਿੰਗ ਕਰਦੇ ਹੋ, ਜਿਹੜਾ ਮਰਜ਼ੀ ਸਮਾਨ ਲੈਂਦੇ ਹੋ, ਤੁਹਾਨੂੰ ਹੋਮ ਡਿਲੀਵਰੀ ਵੀ ਪੂਰੇ ਪੰਜਾਬ 'ਚ ਫ੍ਰੀ ਮਿਲਦੀ ਆ। ਇੱਕ ਲੱਖ ਰੁਪਏ ਦੀ ਸ਼ਾਪਿੰਗ ਕਰਦੇ ਆ, ਤੁਹਾਨੂੰ ਹੋਮ ਡਿਲੀਵਰੀ ਫ੍ਰੀ ਮਿਲਦੀ ਆ, ਨਾਲ ਤੁਹਾਨੂੰ ਗੀਜ਼ਰ ਫ੍ਰੀ ਮਿਲਦਾ, ਜਾਂ ਤੁਸੀਂ ਉਹਦੀ ਜਗ੍ਹਾ ਆਰ ਓ ਵੀ ਫ੍ਰੀ ਲੈ ਸਕਦੇ ਆ। ਮਤਲਬ ਆਫਰਾਂ ਬਹੁਤ ਚੱਲ ਰਹੀਆਂ। ਹੁਣ ਤੁਸੀਂ ਪ੍ਰਾਈਸ ਸੁਣ ਲਿਓ। ਬਾਈ ਜੀ ਕਹਿੰਦੇ ਪ੍ਰਾਈਸ ਹੋਰ ਘਟਾ ਦਿੱਤੇ ਹੈਗੇ, ਤੁਸੀਂ ਪਹਿਲਾਂ ਹੀ ਬਾਜ਼ਾਰ ਨਾਲੋਂ ਅੱਧੇ ਰੇਟਾਂ ਤੇ ਸਮਾਨ ਦੇ ਰਹੇ ਸੀ।
ਬਿਲਕੁਲ ਭਾਜੀ, ਹੁਣ ਮਾਰਕੀਟ ਜਿੱਦਾਂ ਸਾਨੂੰ ਵਨ ਪੀਸ ਸੀਟ ਸੱਤ ਹਜ਼ਾਰ ਤੋਂ ਘੱਟ ਨਹੀਂ ਮਿਲੇਗੀ, ਅਸੀਂ ਪੈਂਤੀ ਸੌ ਰੁਪਏ ਦੀ ਕਰਤੀ ਹੈ, ਦਸ ਸਾਲ ਦੀ ਗਾਰੰਟੀ ਇਹਨਾਂ ਦੀ। ਫਿਰ ਉਸ ਤੋਂ ਬਾਅਦ ਦੇਖੋ ਸਕੇਅਰ ਮਾਡਲ ਆ ਗਿਆ ਪੰਤਾਲੀ ਸੌ ਰੁਪਏ। ਫਿਰ ਇਹ ਵੀ ਦੇਖੋ ਨਵੀਂ ਰੇਂਜ ਆਈ ਹੈ ਪੰਤਾਲੀ ਸੌ, ਦਸ ਸਾਲ ਦੀ ਗਾਰੰਟੀ ਇਹਨਾਂ ਦੀ। One piece seat, wash basin ਇਹਦੇ ਨਾਲ ਦਾ ਮਿਲ ਜਾਏਗਾ ਤੇਰਾਂ ਸੌ ਰੁਪਏ ਦਾ। ਸਕੇਅਰ ਚਾਹੀਦਾ ਤੁਹਾਨੂੰ ਸੋਲਾਂ ਸੌ ਰੁਪਏ ਦਾ ਪਏਗਾ। ਉਸ ਤੋਂ ਬਾਅਦ ਦੇਖੋ ਨਵੇਂ ਮਾਡਲ ਆਏ ਸੀਟਾਂ ਦੇ, ਇਹ ਵੀ ਪੰਤਾਲੀ ਸੌ ਰੁਪਏ, ਤਿੰਨ ਮਾਡਲ ਹੋਰ ਆਏ ਦੇਖੋ, ਦਸ ਸਾਲ ਦੀ ਗਾਰੰਟੀ ਸਾਰਿਆਂ ਦੀ। ਫਿਰ ਆ ਜਾਂਦੀ ਸੀਟ ਭਾਜੀ ਵੈਕਿਊਮ ਵਾਲੀ, ਇਹਦੇ ਵਿੱਚ ਵੈਕਿਊਮ ਚੱਲਦਾ, ਵੈਕਿਊਮ ਸਿਸਟਮ ਹੈਗਾ। ਦੇਖੋ ਸੀਟ ਚੈੱਕ ਕਰੋ ਦੀ ਸਾਰੀ ਵੈਕਿਊਮ, ਫਾਈਵ ਡੀ ਕਹਿੰਦੇ ਇਹਨੂੰ ਆਪਾਂ। ਦਸ ਸਾਲ ਦੀ ਗਾਰੰਟੀ ਇਹਦੀ। ਇਹ ਪਚਵੰਜਾ ਸੌ ਤੋਂ ਸ਼ੁਰੂ ਹੋ ਜਾਂਦਾ। ਦੇਖੋ ਮਾਡਲ, ਇਹ ਪਚਵੰਜਾ ਸੌ ਦੀ ਰੇਂਜ ਮਾਡਲ ਹੈ, ਬਾਕੀ ਪੈਂਹਠ ਸੌ, ਪਝੱਤਰ ਸੌ, ਪਚਾਸੀ ਸੌ, ਅਲੱਗ-ਅਲੱਗ ਰੇਂਜਾਂ ਹੈਗੀਆਂ।
ਸੋ ਤੁਸੀਂ ਆ ਵੀ ਚੈੱਕ ਕਰ ਲਓ ਨਾ, ਜਿਹੜੇ ਬੰਦੇ ਚਾਹੁੰਦੇ ਵੀ ਸਾਨੂੰ ਹੋਰ ਵਧੀਆ ਚੀਜ਼ਾਂ ਚਾਹੀਦੀਆਂ, ਖਾਸ ਤੌਰ ਤੇ ਇੱਥੇ ਆਉਣ ਦਾ ਸਾਨੂੰ ਫਾਇਦਾ ਕੀ ਆ, ਸਾਡੇ ਕੋਲ ਬ੍ਰਾਂਡ ਸਾਰੇ ਹੈਗੇ ਆ। ਪ੍ਰਾਈਸ ਤੁਹਾਨੂੰ ਕਿਸੇ ਨੇ ਪੂਰੇ ਇੰਡੀਆ 'ਚ ਇਕੱਲੇ ਇਕੱਲੇ ਆਰਟੀਕਲ ਦਾ ਨਹੀਂ ਦੱਸਣਾ, ਇੱਥੇ ਤਾਂ ਦੱਸਦੇ ਆ ਕਿਉਂਕਿ ਪ੍ਰਾਈਸ ਸਾਡੇ ਵਾਕਈ ਬਾਜ਼ਾਰ ਨਾਲੋਂ ਘੱਟ ਆ। ਬਾਈ ਜੀ, ਬੜੇ ਸੋਹਣੇ ਸੋਹਣੇ ਮਾਡਲ ਹੈਗੇ ਤੁਹਾਡੇ ਕੋਲ।
ਬਿਲਕੁਲ ਭਾਜੀ, ਹੁਣ ਇਹ ਨਵੀਂ ਰੇਂਜ ਆਈ ਹੈ ਦੇਖੋ ਇਨਬਿਲਟ ਜੈਟ। ਕਸਟਮਰ ਮੰਗਦਾ ਕਿ ਜੈਟ ਸਾਨੂੰ ਵਿੱਚ ਚਾਹੀਦਾ, ਸੀਟ ਕਵਰ ਹਿਲਦਾ ਜਿੱਦਾਂ। ਇਹ ਵਿਦ ਜੈਟ ਹੈ, ਪਚਵੰਜਾ ਸੌ ਰੁਪਏ ਦਾ ਮਾਡਲ ਹੈ, ਦਸ ਸਾਲ ਦੀ ਗਾਰੰਟੀ ਹੈ। ਤੇ ਨਾਲ ਦਾ ਪੈਂਹਠ ਸੌ, ਫਿਰ ਪਝੱਤਰ ਸੌ, ਪਚਾਸੀ ਸੌ, ਅਲੱਗ-ਅਲੱਗ ਰੇਂਜਾਂ ਹੈਗੀਆਂ। ਫਿਰ ਸਾਡੇ ਕੋਲ ਕਲਰ ਸੀਰੀਜ਼ ਬਹੁਤ ਸੋਹਣੀ ਆ ਗਈ ਦੇਖੋ, ਗ੍ਰੇ ਕਲਰ ਮਿਲ ਜਾਏਗਾ ਸੀਟ 'ਚ, ਬਲੈਕ ਕਲਰ ਮਿਲ ਜਾਏਗਾ, ਗੋਲਡਨ ਮਿਲ ਜਾਏਗਾ। ਦੇਖੋ ਬਹੁਤ ਸੋਹਣੇ ਸੋਹਣੇ ਸਾਡੇ ਕੋਲ।
ਅੱਛਾ ਭਾਜੀ, ਇੱਕ ਗੱਲ ਮੈਨੂੰ ਹੋਰ ਦੱਸੋ, ਕੋਈ ਸ਼ੌਕੀਨ ਬੰਦੇ ਆਉਂਦੇ ਹੋ ਕਿ ਸਾਡਾ ਸਾਰਾ ਬਾਥਰੂਮ ਗ੍ਰੇ ਬਣਾ ਦਿਓ, ਸਾਡਾ ਬਾਥਰੂਮ ਬਲੈਕ ਬਣਾ ਦਿਓ, ਸਾਡਾ ਸਾਰਾ ਬਾਥਰੂਮ ਗੋਲਡ ਬਣਾ ਦਿਓ, ਉਹ ਆਪਸ਼ਨ ਹੈਗੀ ਤੁਹਾਡੇ ਕੋਲ?
ਬਿਲਕੁਲ ਭਾਜੀ, ਉਹਦੇ ਸਾਡੇ ਕੋਲ ਸਾਰੀਆਂ ਟੈਪਸ ਮਿਲ ਜਾਣਗੀਆਂ ਗੋਲਡਨ। ਦੇਖੋ ਜਿੱਦਾਂ ਕਿ ਤੁਹਾਨੂੰ ਗੋਲਡਨ ਡਿਵਾਈਡਰ ਮਿਲ ਜਾਣਗੇ, ਵਾਲ ਮਾਊਂਟਡ ਮਿਲ ਜਾਣਗੇ, ਸਪਾਊਟ ਟੂਟੀਆਂ ਦੇਖੋ ਬਲੈਕ ਕਲਰ ਦੀ, ਗੋਲਡਨ ਕਲਰ, ਸਾਰੀ ਅਵੇਲੇਬਲ ਆਪਣੇ ਕੋਲ ਵੈਰਾਈਟੀ। ਫਿਰ ਟੇਬਲ ਟੌਪ ਮਿਲ ਜਾਏਗਾ ਦੇਖੋ ਗੋਲਡਨ ਕਲਰ, ਦੇਖੋ ਕਿੱਡੇ ਸੋਹਣੇ ਸੋਹਣੇ ਡਿਜ਼ਾਈਨ ਹੈਗੇ। ਬਾਥ ਐਕਸੈਸਰੀ ਮਿਲ ਜਾਏਗੀ ਗੋਲਡਨ ਕਲਰ ਦੀ, ਮਿਰਰ ਵੀ ਮਿਲ ਜਾਏਗਾ, ਸ਼ਾਵਰ ਦੇ ਸਾਰੇ ਸਾਈਜ਼ ਮਿਲ ਜਾਣਗੇ, ਜਿਹੜਾ ਮਰਜ਼ੀ ਸਾਈਜ਼ ਲੈ ਲਓ।
ਸਰ, ਇਸ ਤੋਂ ਇਲਾਵਾ ਮੈਨੂੰ ਦੱਸੋ ਵੀ ਵਾਲ ਸੀਟ ਵੀ ਹੈਗੀ ਆਪਣੇ ਕੋਲ?
ਬਿਲਕੁਲ ਭਾਜੀ, ਵਾਲ ਹੈਂਗ ਸੀਟਾਂ ਵੀ ਹੈਗੀਆਂ। ਜਿੱਦਾਂ ਦੇਖੋ ਓਰੀਐਂਟ ਕੰਪਨੀ, ਦਸ ਸਾਲ ਦੀ ਗਾਰੰਟੀ, ਪੰਤਾਲੀ ਸੌ ਰੁਪਏ ਦੀ ਪਏਗੀ, ਜਿੰਨੇ ਮਰਜ਼ੀ ਪੀਸ ਲੈ ਜਾਓ। ਇਹ ਜੈਗੁਆਰ ਕੰਪਨੀ ਦੀ ਹੈ, ਦੇਖੋ ਜੈਗੁਆਰ ਦੀ ਵੀ ਮਿਲ ਜੇਗੀ ਸੀਟ।
ਇਹਦੇ ਵਿੱਚ ਵੀ ਕਲਰ ਮਿਲ ਜੂਗੇ ਹੋਰ ਆਪਾਂ ਨੂੰ?
ਬਿਲਕੁਲ ਭਾਜੀ, ਆ ਦੇਖੋ ਹਿੰਦਵੇਅਰ ਦਾ ਵੀ ਮਿਲ ਜੇਗਾ, ਜੈਗੁਆਰ ਦਾ ਸਕੇਅਰ ਮਾਡਲ ਦੇਖੋ ਬਹੁਤ ਚੱਲ ਰਿਹਾ ਅੱਜ ਕੱਲ੍ਹ, ਦਸ ਸਾਲ ਦੀ ਗਾਰੰਟੀ ਇਹਦੀ। ਫਿਰ ਉਸ ਤੋਂ ਬਾਅਦ ਗ੍ਰੇ ਕਲਰ ਵੀ ਮਿਲ ਜੇਗਾ, ਬਲੈਕ ਵੀ ਮਿਲ ਜੇਗਾ ਤੇ ਰੋਜ਼ ਗੋਲਡ ਕਲਰ ਵੀ ਮਿਲ ਜੇਗਾ। ਦੇਖੋ ਇਹ ਵੀ ਕਲਰ ਦੀ ਵੀ ਦਸ ਸਾਲ ਦੀ ਗਾਰੰਟੀ ਹੈ। ਜਿੱਦਾਂ ਕਿ ਭਾਜੀ ਦੇਖੋ ਆਈਵਰੀ ਕਲਰ ਵੀ ਮਿਲ ਜੇਗਾ ਸੀਟ, ਵਨ ਪੀਸ ਸੀਟ। ਫਿਰ ਸੋਨਸੀਰਾ ਕੰਪਨੀ ਦੀ ਵੀ ਮਿਲ ਜੇਗੀ, ਇਹਦੀ ਵੀ ਦਸ ਸਾਲ ਦੀ ਗਾਰੰਟੀ ਹੈ। ਫਿਰ ਦੇਖੋ ਜੈਕੁਆਰ ਕੰਪਨੀ ਦੀ ਵਨ ਪੀਸ ਸੀਟ ਮਿਲ ਜੇਗੀ, ਦਸ ਸਾਲ ਦੀ ਗਾਰੰਟੀ ਇਹਦੀ। ਫਿਰ ਹਿੰਦਵੇਅਰ ਦੀ ਵੀ ਮਿਲ ਜਾਣਗੇ ਸਾਰੇ ਮਾਡਲ, ਦੇਖੋ ਸਾਰੇ ਹੀ ਮਾਡਲ ਅਵੇਲੇਬਲ ਹੈ। ਵੈਕਿਊਮ ਵਾਲਾ ਮਾਡਲ ਹੈ ਹਿੰਦਵੇਅਰ ਦਾ, ਦੇਖੋ ਕਿੱਡਾ ਸੋਹਣਾ ਮਾਡਲ ਹੈ। ਤੇ ਸਾਡੇ ਕੋਲ ਵਨ ਪੀਸ ਵਾਸ਼ ਬੇਸਿਨ ਵੀ ਮਿਲ ਜਾਣਗੇ ਇਹਦੇ ਨਾਲ ਦੇ, ਬਹੁਤ ਡਿਜ਼ਾਈਨ ਆਉਂਦੇ ਆ। ਫਿਰ ਸੈਰਾ ਕੰਪਨੀ ਦੀ ਵੀ ਸੀਟ ਮਿਲ ਜੇਗੀ ਸੈਰਾ ਦੀ, ਦੇਖੋ ਸਾਰੇ ਮਾਡਲ ਸੈਰਾ ਦੇ ਨੇ, ਦਸ ਸਾਲ ਦੀ ਗਾਰੰਟੀ ਇਹਨਾਂ ਦੀ। ਉਸ ਤੋਂ ਬਾਅਦ ਟੇਬਲ ਟੌਪ ਦੇਖੋ ਕਿੰਨੇ ਸੋਹਣੇ ਸੋਹਣੇ, ਵਾਟਰਫਾਲ ਮਿਕਸਚਰ, ਸਾਰੀ ਵੈਰਾਈਟੀ ਮਿਲ ਜੇਗੀ।
ਸੋ ਜਿਹੜੇ ਲੋਕ ਕਹਿੰਦੇ ਆ ਵੀ ਸਾਡੇ ਘਰ ਸ਼ੀਸ਼ੇ ਵਾਂਗ ਚਮਕਣ, ਤੁਸੀਂ ਲਗਜ਼ਰੀ ਹੋਟਲਾਂ ਦੇ ਵਿੱਚ ਜਾਂਦੇ ਹੋ ਨਾ, ਆਹ ਦੇਖੋ ਇਦਾਂ ਦੀਆਂ ਚੀਜ਼ਾਂ ਲੱਗੀਆਂ ਹੁੰਦੀਆਂ। ਸੋ ਵਾਕਈ ਜਿਹੜਾ ਚਾਅ ਹੈਗਾ, ਜਿਹੜਾ ਸ਼ੌਂਕ ਹੈਗਾ, ਜਿਹੜਾ ਡ੍ਰੀਮ ਹੈਗਾ ਵੀ ਅਸੀਂ ਸਾਰਾ ਹੀ ਗੋਲਡ ਦੇ ਵਿੱਚ ਬਣਾਉਣਾ, ਰੋਜ਼ ਗੋਲਡ ਦੇ ਵਿੱਚ ਲੈਣਾ ਆ। ਤੁਸੀਂ ਬਲੈਕ ਚੈੱਕ ਕਰ ਲਓ, ਸਿਲਵਰ ਚੈੱਕ ਕਰ ਲਓ, ਬ੍ਰਾਂਡ ਦੇਖੋ ਨਾ, ਮੇਨ ਗੱਲ ਆ ਸਾਡੇ ਕੋਲ ਹਰ ਤਰ੍ਹਾਂ ਦੇ ਬ੍ਰਾਂਡ ਆ। ਬਾਈ ਜੀ, ਬ੍ਰਾਂਡ ਸਾਰੇ ਹੈਗੇ ਆ।
ਬਿਲਕੁਲ ਭਾਜੀ, ਸਾਰੇ ਬ੍ਰਾਂਡ ਅਵੇਲੇਬਲ। ਦੇਖੋ ਹੁਣ ਜਿੱਦਾਂ ਕਿ ਇਹ ਜੈਕੁਆਰ ਹੈ, ਜੈਕੁਆਰ ਦੀ ਦਸ ਸਾਲ ਦੀ ਗਾਰੰਟੀ ਕਲਰ ਦੀ, ਤੇ ਤੁਹਾਨੂੰ ਸਾਰੇ ਕਲਰ ਅਵੇਲੇਬਲ ਹੈ। ਸਿਲਵਰ ਲੈ ਲਓ, ਬਲੈਕ ਲੈ ਲਓ, ਰੋਜ਼ ਗੋਲਡ, ਗੋਲਡਨ, ਕਿਸੇ ਨੇ ਬਾਥਰੂਮ ਬਣਾਉਣਾ ਸਾਰਾ ਗੋਲਡਨ, ਅਸੀਂ ਗੋਲਡ ਕਰ ਦਾਂਗੇ, ਸ਼ਾਵਰ ਵੀ ਮਿਲ ਜਾਏਗਾ ਤੁਹਾਨੂੰ, ਪੱਚੀ ਸੌ ਰੁਪਏ ਦਾ ਸ਼ਾਵਰ ਮਿਲੇਗਾ ਗੋਲਡਨ, ਜਿੰਨੇ ਮਰਜ਼ੀ ਪੀਸ ਲੈ ਜਾਓ।
ਜੈਗੁਆਰ ਦੇ ਵਿੱਚ
ਹਾਂਜੀ, ਉਹਦੇ ਤੇ ਰੋਜ਼ ਗੋਲਡ ਤੁਹਾਨੂੰ ਸਾਰੀ ਸੀਰੀਜ਼ ਮਿਲ ਜਾਏਗੀ, ਬਲੈਕ ਮਿਲ ਜਾਏਗੀ, ਸਿਲਵਰ ਸਾਰੀ ਅਵੇਲੇਬਲ ਹੈ। ਸਿਲਵਰ 'ਚ ਸਾਡੇ ਕੋਲ ਜਿੱਦਾਂ ਕਿ ਡਿਜ਼ਾਈਨ ਹੋਰ ਬੜੇ ਆਏ, ਦੇਖੋ ਨਵੇਂ ਪੰਜ ਮਾਡਲ ਅਸੀਂ ਐਡ ਕੀਤੇ ਆ। ਦੇਖੋ, ਇਹ ਸਕੇਅਰ ਮਾਡਲ ਮਿਲ ਜਾਏਗਾ, ਲੀਫ ਮਾਡਲ, ਹੋਰਨਾਮੈਕਸ, ਵਿਗਨੇਟ, ਓਪਲ, ਸਾਰੀ ਸੀਰੀਜ਼। ਇਹਦੇ ਸਪਾਊਟ ਵੀ ਅਵੇਲੇਬਲ ਆ ਸਾਡੇ ਕੋਲ ਬੜੇ ਰੀਜ਼ਨੇਬਲ ਪ੍ਰਾਈਸ 'ਚ। ਵਾਲ ਮਾਊਂਟ ਵੀ ਅਵੇਲੇਬਲ ਹੈ, ਸਿੰਗਲ ਲੀਵਰ ਵੀ ਅਵੇਲੇਬਲ ਹੈ। ਉਸ ਤੋਂ ਬਾਅਦ ਟੇਬਲ ਟੌਪ ਵੀ ਮਿਲ ਜਾਣਗੇ ਜੈਗੁਆਰ ਦੇ। ਦੇਖੋ, ਇਹ ਸਾਰੇ ਕਲਰ ਅਵੇਲੇਬਲ ਨੇ।
ਜੀ।
ਫਿਰ ਓਰੀਐਂਟ ਦੀ ਟੈਪਸ ਆ ਜਾਂਦੀਆਂ, ਦੇਖੋ ਜਿੱਦਾਂ ਕਿ ਆਹ ਦੇਖੋ, ਛੇ ਸੌ ਰੁਪਏ ਦੀ ਰੇਂਜ, ਦਸ ਸਾਲ ਦੀ ਗਾਰੰਟੀ ਇਹਦੀ। ਤੇ ਜੇ ਸਕੇਅਰ ਮਾਡਲ ਹੈਵੀ ਲੈਣਾ, ਪੌਣੀ ਡਿਸਕ ਵਾਲੀ, ਇਹ ਪੈਣੀ ਤੁਹਾਨੂੰ ਸਾਢੇ ਅੱਠ ਸੌ ਰੁਪਏ ਦੀ। ਮਾਰਕੀਟ ਤੁਹਾਨੂੰ ਸਤਾਰਾਂ ਸੌ ਤੋਂ ਘੱਟ ਨਹੀਂ ਮਿਲੇਗੀ। ਆ ਦੇਖੋ ਕਿੰਨੇ ਸੋਹਣੇ, ਇਹ ਵੀ ਸਾਢੇ ਅੱਠ ਸੌ ਦੀ ਪੈਂਦੀ ਹੈ। ਫਿਰ ਓਰੀਐਂਟ 'ਚ ਡਿਵਾਈਡਰ ਵੀ ਮਿਲ ਜਾਣਗੇ, ਸਿੰਕ ਮਿਕਸਰ ਵੀ ਅਵੇਲੇਬਲ ਨੇ। ਫਿਰ ਓਰੀਐਂਟ ਦੀ ਕਲਰ ਸੀਰੀਜ਼ ਵੀ ਅਵੇਲੇਬਲ ਹੈ, ਦੇਖੋ ਗੋਲਡਨ, ਰੋਜ਼ ਗੋਲਡ, ਬਲੈਕ, ਉਹਦੀਆਂ ਟੈਪਸ ਵੀ ਮਿਲ ਜਾਣਗੀਆਂ। ਦੇਖੋ ਸਾਢੇ ਸਤਾਰਾਂ ਸੌ ਰੁਪਏ ਦੀ, ਬਲੈਕ ਕਲਰ ਲੈ ਲਓ ਤੁਸੀਂ, ਰੋਜ਼ ਗੋਲਡ ਲੈ ਲਓ। ਫਿਰ ਗੋਲਡਨ ਤੁਹਾਡੇ ਕੋਲ ਆਹ ਦੇਖੋ ਸਪਾਊਟ ਵੀ ਮਿਲ ਜਾਣਗੇ, ਸਿੰਗਲ ਲੀਵਰ ਵੀ ਪਏ ਆਪਣੇ ਕੋਲ। ਆਹ ਦੇਖੋ ਪਾਣੀ ਜਿੱਦਾਂ ਬਹੁਤ ਸੋਹਣੇ ਮਾਡਲ ਹੈਗੇ ਆ। ਦੇਖੋ ਟੇਬਲ ਟੌਪ ਸਾਰੇ ਕਲਰ ਅਵੇਲੇਬਲ ਨੇ, ਮਾਰਬਲ ਸੀਰੀਜ਼
ਆ ਦੇਖੋ, ਇਸ ਤੋਂ ਇਲਾਵਾ ਤੁਸੀਂ ਇੱਧਰ ਵੀ ਚੈੱਕ ਕਰ ਸਕਦੇ ਆ, ਮਤਲਬ ਡਿਜ਼ਾਈਨ 'ਚ ਕੋਈ ਕਮੀ ਨਹੀਂ, ਬ੍ਰਾਂਡ ਹਰ ਤਰ੍ਹਾਂ ਦੇ ਆ, ਡਿਜ਼ਾਈਨ ਵੀ ਸਾਡੇ ਕੋਲ ਸਾਰੇ ਤਰ੍ਹਾਂ ਦੇ ਮਿਲ ਜਾਂਦੇ ਆ। ਤੁਸੀਂ ਆਹ ਚੈੱਕ ਕਰ ਲਓ।
ਸਾਰੇ ਬ੍ਰਾਂਡ ਸਾਰੇ ਬ੍ਰਾਂਡ ਭਾਜੀ ਅਵੇਲੇਬਲ ਆ। ਹਿੰਦਵੇਅਰ ਦੇ ਵੀ ਮਿਲ ਜਾਏਗਾ। ਤਾਂ ਡਿਵਾਈਡਰ ਕੋਈ ਲੱਗਾ ਹੋਵੇ ਸਾਡੇ ਕੋਲ, ਜਿਹੜਾ ਮਰਜ਼ੀ ਪੈਰੀਵੇਅਰ ਲੈ ਲਓ, ਸਵਿਜ਼ਵੇਅਰ ਲੈ ਲਓ, ਸਾਰੇ ਬ੍ਰਾਂਡ ਅਵੇਲੇਬਲ ਆ ਆਪਣੇ ਕੋਲ। ਉਸ ਤੋਂ ਬਾਅਦ ਦੇਖੋ ਸਾਡੇ ਕੋਲ ਕਿਚਨ ਦੀਆਂ ਟੈਪਸ ਦੇਖੋ ਕਿੰਨੀ ਸੋਹਣੀਆਂ ਆਈਆਂ।
ਸੋ
ਤਾਂ ਸ਼ਾਵਰ ਵਾਲੀ ਟੈਪਸ ਦੇਖੋ, ਰੈੱਡ ਕਲਰ ਮਿਲ ਜਾਏਗਾ, ਬਲੈਕ ਮਿਲ ਜਾਏਗਾ। ਇਹਨਾਂ ਦੀ ਵੀ ਦਸ ਸਾਲ ਦੀ ਗਾਰੰਟੀ ਹੈ ਸ਼ਾਵਰ ਵਾਲੀਆਂ ਦੀ। ਤੁਸੀਂ ਸਿੰਕ ਦੇ ਉੱਤੇ ਲਾ ਲਓ ਜਾਂ ਸਿੰਕ ਦੇ ਦੀਵਾਰ ਤੇ ਲਗਾ ਲਓ। ਉਸ ਤੋਂ ਬਾਅਦ ਦੇਖੋ ਨਵੇਂ ਆਏ ਸ਼ਾਵਰ ਵਾਲੇ ਮਿਕਸਰ, ਦੇਖੋ ਕਿੱਡੇ ਸੋਹਣੇ ਸੋਹਣੇ। ਇਹ ਕਿਚਨ ਸਿੰਕ ਦੇ ਉੱਤੇ ਲੱਗਦੇ ਆ।
ਆ ਤੁਹਾਡੇ ਘਰ 'ਚ ਤੁਸੀਂ ਕਿਚਨ ਦੇ ਵਿੱਚ ਲਾਏ ਆ ਭਾਂਡੇ ਵੱਡੇ ਆ, ਪਤੀਲੇ ਧੋਣੇ ਆ ਜਾਂ ਤੁਸੀਂ ਗਲਾਸ ਧੋਣੇ, ਕੁਛ ਵੀ ਤੁਸੀਂ ਇਹਨੂੰ ਮੂਵ ਕਰ ਸਕਦੇ ਆ ਨਾ, because ਇਦਾਂ ਨਹੀਂ ਹੈਗਾ ਵੀ ਇੱਕੋ ਹੀ ਥਾਂ ਹੋਊਗਾ।
ਹਾਂਜੀ,
ਤੁਸੀਂ ਇਹ ਸਾਡੇ ਲਈ ਬੜਾ ਈਜ਼ੀ ਕਰ ਦਿੱਤਾ। ਇਹ 'ਚ ਹੋਰ ਤੁਸੀਂ ਲਗਜ਼ਰੀ ਚੀਜ਼ਾਂ ਲੈਣੀਆਂ, ਆਹ ਦੇਖੋ ਬੜੇ ਸੋਹਣੇ ਸੋਹਣੇ ਆ ਵੀ ਡਿਜ਼ਾਈਨ ਤੁਸੀਂ ਚੈੱਕ ਕਰ ਲਓ।
ਸਾਰੇ ਡਿਜ਼ਾਈਨ ਅਵੇਲੇਬਲ ਨੇ। ਆ ਦੇਖੋ ਸਾਡੇ ਕੋਲ ਇਹਦਾ ਟੂ ਇਨ ਵਨ ਮਿਕਸਰ ਵੀ ਹੈਗਾ, ਦੇਖੋ ਸਾਰੇ ਸਿੰਗਲ ਲੀਵਰ ਮਿਕਸਰ ਵੀ ਹੈ। ਫਿਰ ਕਿਚਨ ਦੇ ਸਿੰਕ ਵੀ ਸਾਰੇ ਅਵੇਲੇਬਲ ਨੇ, ਸਾਊਂਡ ਪ੍ਰੂਫ ਸਿੰਕ। ਇਹ ਸਾਡੇ ਕੋਲ ਸਾਰੇ ਸਾਈਜ਼ ਅਵੇਲੇਬਲ ਨੇ, ਜਿਹੜਾ ਮਰਜ਼ੀ ਇਹਨਾਂ 'ਚ ਸਾਈਜ਼ ਲੈ ਲਓ। ਸਾਡੇ ਕੋਲ ਸੈਂਤੀ ਅਠਾਰਾਂ ਸਾਈਜ਼ ਵੀ ਅਵੇਲੇਬਲ ਹੈ ਇਹਦੇ 'ਚ। ਆਹ ਦੇਖੋ ਸਾਰੇ ਸਾਊਂਡ ਪ੍ਰੂਫ ਸਿੰਕ ਨੇ, ਇਹ 'ਚ ਬਲੈਕ ਕਲਰ ਵੀ ਮਿਲ ਜਾਏਗਾ, ਗੋਲਡਨ ਵੀ ਮਿਲ ਜਾਏਗਾ। ਫਿਰ ਜਿੱਦਾਂ ਕਿ ਸਾਡੇ ਕੋਲ ਦੇਖੋ ਰੋਜ਼ ਗੋਲਡ ਕਲਰ 'ਚ ਵਾਟਰਫਾਲ ਮਿਕਸਰ ਆਏ, ਦੇਖੋ ਕਿੱਡੇ ਸੋਹਣੇ ਸੋਹਣੇ ਮਾਡਲ ਆ। ਗੋਲਡਨ ਵੀ ਮਿਲ ਜਾਏਗਾ। ਇਹ ਵੀ ਸਾਰੇ ਗਰੰਟਿਡ ਪੀਸ ਨੇ, ਲੋਕਲ ਆ ਸਾਰੇ, ਸਾਰੇ ਇੰਡੀਅਨ ਮੇਡ, ਕੋਈ ਅਸੀਂ ਚਾਈਨੀਜ਼ ਆਈਟਮ ਨਹੀਂ ਵਰਤਦੇ। ਸਾ ਛੋਟੇ ਸਾਈਜ਼ ਵੀ ਮਿਲ ਜਾਣਗੇ ਇਹਦੇ 'ਚ।
ਜਿਹੜੇ ਮਹਾਰਾਜਾ ਸਟਾਈਲ ਘਰ ਬਣਦੇ ਆ ਜਾਂ ਮਹਾਰਾਜਾ ਸਟਾਈਲ ਬਾਥਰੂਮ ਬਣਦੇ ਆ ਜਾਂ ਕਿਚਨਾਂ ਬਣਦੀਆਂ, ਉਹਦੇ ਵਿੱਚ ਆਹ ਆਰਟੀਕਲ ਲੱਗਦੇ ਆ। ਸੋ ਇਹ ਆਮ ਘਰਾਂ ਦੇ ਵਿੱਚ ਵੀ ਲਾਵਾਂਗੇ ਕਿਉਂਕਿ ਸਾਡਾ ਪ੍ਰਾਈਸ ਬਾਜ਼ਾਰ ਨਾਲੋਂ ਅੱਧੇ ਨਾਲੋਂ ਵੀ ਘੱਟ ਕਰਤਾ। ਦੇਖੋ ਨਾ ਇਦਾਂ ਦੇ ਡਿਜ਼ਾਈਨਰ, ਜੇ ਤੁਸੀਂ ਹੋਰ ਪਾਸੇ ਜਾਂਦੇ ਹੋ ਕਿਸੇ ਪੰਜਾਬ 'ਚ ਦੁਕਾਨ ਤੇ, ਭਾਵੇਂ ਚੰਡੀਗੜ੍ਹ, ਹਰਿਆਣੇ, ਰਾਜਸਥਾਨ 'ਚ ਵੀ ਜਾਂਦੇ ਹੋ ਨਾ, ਤੁਸੀਂ ਉੱਥੇ ਲੁੱਟ ਹੋ ਜਾਂਦੇ ਹੋ, ਤੁਹਾਨੂੰ ਪ੍ਰਾਈਸ ਡਬਲ ਲੱਗਦੇ ਆ। ਜੇ ਜਲੰਧਰ ਆਉਂਦੇ ਹੋ ਤਾਂ ਤੁਹਾਡੇ ਲੱਖਾਂ ਰੁਪਏ ਬਚਦੇ ਆ।
ਬਿਲਕੁਲ ਭਾਜੀ, ਇੱਦਾਂ ਦੇਖੋ ਹੁਣ ਗੋਲਡਨ ਵਾਟਰਫਾਲ ਮਿਕਸਰ ਹੈ, ਤੇਤੀ ਸੌ ਰੁਪਏ ਦਾ ਦੇਵਾਂਗੇ, ਜਿੰਨੇ ਮਰਜ਼ੀ ਪੀਸ ਲੈ ਜਾਓ। ਮਾਰਕੀਟ ਤੁਹਾਨੂੰ ਸੱਤ ਹਜ਼ਾਰ ਤੋਂ ਘੱਟ ਨਹੀਂ ਮਿਲੇਗਾ। ਜਿਹੜਾ ਮਰਜ਼ੀ ਕਲਰ ਲੈ ਲਓ, ਰੋਜ਼ ਗੋਲਡ ਲੈ ਲਓ, ਬਲੈਕ, ਛੋਟੇ ਸਾਈਜ਼ ਹੋਰ ਸਸਤੇ ਨੇ।
ਇਹ ਸਾਡੇ ਕੋਲ ਛੱਬੀ ਸੌ ਰੁਪਏ ਰੇਂਜ ਹੈ, ਜਿਹੜੇ ਮਰਜ਼ੀ ਲੈ ਲਓ ਤੁਸੀਂ।
ਆ ਵੀ ਦੇਖੋ, ਬੜੇ ਸੋਹਣੇ ਡਿਜ਼ਾਈਨ ਆ।
ਹਾਂਜੀ
ਡਮਰੂ, ਤੁਹਾਡੇ ਘਰ 'ਚ ਛੋਟੀ ਜਗ੍ਹਾ ਆ, ਬਾਥਰੂਮ ਜਾਂ ਤੁਸੀਂ ਬਾਹਰ ਲਾਉਣਾ, ਇਹ ਵੀ ਬੜਾ ਸੋਹਣਾ ਸਾਈਜ਼ ਤੁਸੀਂ ਲਾ ਸਕਦੇ ਆ। ਬਾਈ ਜੀ, ਇਹ ਕਿੱਥੋਂ ਸ਼ੁਰੂ ਹੋ ਜਾਂਦਾ?
ਬਿਲਕੁਲ, ਵਾਸ਼ ਬੇਸਿਨ ਭਾਜੀ ਇਹ ਸ਼ੁਰੂ ਹੋ ਜਾਂਦਾ ਅਠਾਈ ਸੌ ਰੁਪਏ ਤੋਂ। ਮਾਰਕੀਟ ਤੁਹਾਨੂੰ ਪੰਜ ਹਜ਼ਾਰ ਤੋਂ ਘੱਟ ਨਹੀਂ ਮਿਲੇਗਾ, ਜਿੰਨੇ ਮਰਜ਼ੀ ਪੀਸ ਲੈ ਲਓ। ਦੇਖੋ ਕਿੱਡੇ ਸੋਹਣੇ ਸੋਹਣੇ ਡਿਜ਼ਾਈਨ ਆਏ ਆ, ਬਲੈਕ ਕਲਰ ਆਇਆ ਇਹਦੇ 'ਚ। ਆਹ ਦੇਖੋ ਹੋਰ ਬੜੇ ਮਾਡਲ ਆਏ ਆ। ਜਿੱਦਾਂ ਕਿ ਸਾਡੇ ਕੋਲ ਦੇਖੋ ਫੁੱਲ ਬਲੈਕ ਕਲਰ ਵੀ ਮਿਲ ਜਾਏਗਾ, ਵਾਈਟ ਵੀ ਮਿਲ ਜਾਏਗਾ, ਬਰਾਊਨ ਵੀ ਮਿਲ ਜਾਏਗਾ, ਬਲੈਕ ਐਂਡ ਵਾਈਟ ਵੀ ਮਿਲ ਜਾਏਗਾ। ਇਹਦੇ ਨਾਲ ਤੁਸੀਂ ਮਿਕਸਰ ਜਿਹੜਾ ਮਰਜ਼ੀ ਕਲਰ ਲਾ ਸਕਦੇ ਹੋ, ਤੁਹਾਡੀ ਮਰਜ਼ੀ ਆ। ਦੇਖੋ ਗਲਾਸ ਮਿਕਸਰ ਵੀ ਮਿਲ ਜਾਏਗਾ, ਜੋ ਪਾਣੀ ਨਿਕਲਦਾ ਆਰਾਮ ਨਾਲ। ਜਿਹੜਾ ਮਰਜ਼ੀ ਮਾਡਲ ਲੈ ਲਓ, ਸਾਡੇ ਕੋਲ ਅਵੇਲੇਬਲ ਆ। ਫਿਰ ਕਿਸੇ ਨੇ ਵੈਨਿਟੀ ਲਗਾਣੀ ਹੈ ਇਹਦੀ ਜਗ੍ਹਾ ਕਿ ਹਾਂ ਵੀ ਮੈਂ ਸਮਾਨ ਵੀ ਰੱਖਣਾ ਵਿੱਚ, ਆਹ ਦੇਖੋ ਡਰਾਅਰ ਵੀ ਹੈਗਾ ਇਹਦੇ ਵਿੱਚ, ਇਹ ਤੁਸੀਂ ਸਮਾਨ ਵੀ ਰੱਖਦੇ ਹੋ। ਸੋਲਾਂ ਛੋਟਾ ਸਾਈਜ਼।
ਨਾਲੇ ਸਾਈਜ਼ ਹੀ ਬੜਾ ਸੋਹਣਾ। ਹੂੰ
ਇਸ ਤੋਂ ਬਾਅਦ ਸਾਡੇ ਕੋਲ ਵੱਡੇ ਸਾਈਜ਼ ਵੀ ਅਵੇਲੇਬਲ ਨੇ। ਦੇਖੋ ਚੌਵੀ ਇੰਚੀ ਸਾਈਜ਼, ਇਹ ਪਚਵੰਜਾ ਸੌ ਰੁਪਏ ਦਵਾਂਗੇ, ਜਿੰਨੇ ਮਰਜ਼ੀ ਪੀਸ ਲੈ ਜਾਓ ਸਾਡੇ ਕੋਲ। ਇਹ 'ਚ ਤੁਹਾਨੂੰ ਕਲਰ ਦਿਖਾਣੇ ਨਵੇਂ ਨਵੇਂ ਆਏ। ਦੇਖੋ ਬਲੈਕ ਕਲਰ ਲੈ ਲਓ, ਫਿਰ ਬਰਾਊਨ ਕਲਰ ਲੈ ਲਓ, ਫਿਰ ਉਸ ਤੋਂ ਬਾਅਦ ਵਾਈਟ ਕਲਰ। ਇਹ ਬਰਾਊਨ ਵੀ ਪਚਵੰਜਾ ਸੌ ਰੁਪਏ ਦਾ ਦਵਾਂਗੇ, ਰੋਜ਼ ਗੋਲਡ। ਇਹ ਮਾਰਕੀਟ ਬਹੁਤ ਮਹਿੰਗਾ ਵਿਕ ਰਿਹਾ। ਉਸ ਤੋਂ ਬਾਅਦ ਕਿਸੇ ਨੇ ਟੇਬਲ ਟੌਪ ਦੇ ਨਾਲ ਵੈਨਿਟੀ ਲੈਣੀ ਹੈ, ਇਹ ਅਸੀਂ ਟੇਬਲ ਟੌਪ ਨਾਲ ਦਵਾਂਗੇ ਨੌ ਹਜ਼ਾਰ ਪੰਜ ਸੌ ਰੁਪਏ ਦੀ। ਮਾਰਕੀਟ ਤੁਹਾਨੂੰ ਪੰਦਰਾਂ ਹਜ਼ਾਰ ਤੋਂ ਘੱਟ ਨਹੀਂ ਮਿਲੇਗੀ, ਅਸੀਂ ਪਚਾਨਵੇਂ ਸੌ ਰੁਪਏ ਦੀ ਦਵਾਂਗੇ ਤੁਹਾਨੂੰ।
ਸੋ ਤੁਸੀਂ ਛੇਤੀ ਛੇਤੀ ਵਿਜ਼ਿਟ ਕਰ ਲਓ, ਸਾਡੀਆਂ ਆਫਰਾਂ ਚੱਲ ਰਹੀਆਂ। ਤੁਸੀਂ ਇੱਥੋਂ ਆ ਕੇ ਕੋਈ ਵੀ ਸਮਾਨ ਪੰਜਾਹ ਹਜ਼ਾਰ ਰੁਪਏ ਦਾ ਲੈਂਦੇ ਹੋ, ਤੁਸੀਂ ਪੂਰੇ ਪੰਜਾਬ 'ਚ ਜਿੱਥੋਂ ਮਰਜ਼ੀ ਪਿੰਡ ਸ਼ਹਿਰ ਤੋਂ ਆ ਜਾਓ, ਤੁਹਾਨੂੰ ਅਸੀਂ ਹੋਮ ਡਿਲੀਵਰੀ ਫ੍ਰੀ ਦੇਣੀ ਆ। ਮਤਲਬ ਗੱਡੀ ਦਾ ਖਰਚਾ ਸਾਰਾ ਗੁਰਮੀਤ ਟ੍ਰੇਡਿੰਗ ਕੰਪਨੀ ਦਊਗਾ। ਤੇ ਇਸ ਦੇ ਨਾਲ ਹੀ ਜੇ ਤੁਸੀਂ ਇੱਕ ਲੱਖ ਰੁਪਏ ਦੀ ਸ਼ਾਪਿੰਗ ਕਰਦੇ ਆ, ਤੁਹਾਨੂੰ ਹੋਮ ਡਿਲੀਵਰੀ ਅਸੀਂ ਫ੍ਰੀ ਦੇਣੀ ਆ। ਤੁਸੀਂ ਉਸ ਦੇ ਨਾਲ ਗੀਜ਼ਰ ਫ੍ਰੀ ਲੈ ਸਕਦੇ ਆ। ਜੇ ਤੁਸੀਂ ਗੀਜ਼ਰ ਨਹੀਂ ਲੈਣਾ ਤੇ ਤੁਸੀਂ ਆ ਵਾਟਰ ਫਿਲਟਰ ਫ੍ਰੀ ਲੈ ਕੇ ਜਾ ਸਕਦੇ ਆ। ਇਹੋ ਜਿਹੀਆਂ ਆਪਸ਼ਨ ਵੀ ਸਾਡੇ ਕੋਲ ਹੈਗੀਆਂ। ਸਰ, ਤੁਸੀਂ ਇੱਕ ਸਕੀਮ ਲਾਈ ਸੀ ਵੀ ਪੰਜਾਹ ਹਜ਼ਾਰ ਰੁਪਏ ਦੇ ਵਿੱਚ ਦੋ ਬਾਥਰੂਮ ਤੇ ਇੱਕ ਕਿਚਨ ਤਿਆਰ, ਉਹ ਆਫਰ ਚੱਲ ਰਹੀ ਆ?
ਬਿਲਕੁਲ ਭਾਜੀ, ਪੰਜਾਹ ਹਜ਼ਾਰ 'ਚ ਅਸੀਂ ਦੋ ਬਾਥਰੂਮ ਇੱਕ ਕਿਚਨ ਤਿਆਰ ਕਰਕੇ ਦੇਈਦੀ। ਸਮਾਨ ਸਾਡੇ ਕੋਲ ਟੈਪਸ ਮਿਲਦੀ, ਟਾਈਲ ਤੋਂ ਬਾਅਦ ਵਾਲਾ ਸਮਾਨ, ਟਾਈਲ ਤੱਕ ਫਿਟਿੰਗ ਤੁਸੀਂ ਆਪ ਕਰਾਣੀ ਹੈ। ਉਹ ਤੋਂ ਬਾਅਦ ਸਾਰੀਆਂ ਟੂਟੀਆਂ ਅਸੀਂ ਤੁਹਾਨੂੰ ਦਵਾਂਗੇ ਪੰਜਾਹ ਹਜ਼ਾਰ 'ਚ।
ਤੁਸੀਂ ਬਾਜ਼ਾਰ ਦੇ ਵਿੱਚ ਜਾਓਗੇ ਤਾਂ ਇਹ ਸਾਰਾ ਸਮਾਨ ਤੁਹਾਨੂੰ ਲੱਖ ਰੁਪਏ ਦਾ ਮਿਲਣਾ। ਤੁਸੀਂ ਸਾਡੇ ਕੋਲ ਆ ਜਾਓ, ਪੰਜਾਹ ਹਜ਼ਾਰ ਰੁਪਏ ਦੇ ਵਿੱਚ ਅਸੀਂ ਤੁਹਾਨੂੰ ਦੋ ਬਾਥਰੂਮ ਤਿਆਰ ਕਰਕੇ ਦੇਵਾਂਗੇ, ਇੱਕ ਕਿਚਨ ਤਿਆਰ ਕਰਕੇ ਦੇਵਾਂਗੇ, ਪੰਜਾਹ ਹਜ਼ਾਰ ਦੇ ਸਮਾਨ ਨਾਲ ਹੋਮ ਡਿਲੀਵਰੀ ਫ੍ਰੀ। ਪਰ ਬਾਜ਼ਾਰ ਦਾ ਰੇਟ ਇੱਕ ਲੱਖ ਰੁਪਈਆ, ਸਾਡੇ ਕੋਲ ਪੰਜਾਹ ਹਜ਼ਾਰ ਚ ਅਸੀਂ ਦੇਵਾਂਗੇ
ਬਿਲਕੁਲ ਬਿਲਕੁਲ, ਕਿਸੇ ਨੇ ਇੱਕ ਬਾਥਰੂਮ ਤਿਆਰ ਕਰਾਉਣਾ ਵੀਹ ਹਜ਼ਾਰ ਰੁਪਏ 'ਚ, ਸਮਾਨ ਵਧੀਆ ਦਵਾਂਗੇ ਤੁਹਾਨੂੰ, ਦਸ ਸਾਲ ਦੀ ਗਾਰੰਟੀ ਉਹਦੀ।
ਜੀ।
ਉਸ ਤੋਂ ਬਾਅਦ ਦੇਖੋ ਵੈਨਿਟੀਆਂ ਦੇ ਕਲਰ ਹੋਰ ਵੀ ਬਹੁਤ ਸੋਹਣੇ ਸੋਹਣੇ ਆਏ। ਦੇਖੋ ਟੇਬਲ ਟੌਪ ਦੇ ਨਾਲ, ਤੁਸੀਂ ਟੇਬਲ ਟੌਪ ਦੇ ਨਾਲ ਲੈਂਦੇ ਹੋ, ਜਿੱਦਾਂ ਬਰਾਊਨ ਕਲਰ, ਬਰਾਊਨ ਕਲਰ ਦਾ ਟੇਬਲ ਟੌਪ ਹੈ, ਇਹ ਤੁਹਾਨੂੰ ਅਸੀਂ ਸਾਢੇ ਗਿਆਰਾਂ ਹਜ਼ਾਰ ਰੁਪਏ ਦਾ ਦੇਵਾਂਗੇ। ਤੁਸੀਂ ਜਿੱਥੇ ਮਰਜ਼ੀ ਟਰਾਈ ਕਰ ਲਈਓ, ਵੀਹ ਹਜ਼ਾਰ ਤੋਂ ਘੱਟ ਇਹ ਮਾਡਲ ਨਹੀਂ ਮਿਲੇਗਾ ਤੁਹਾਨੂੰ। ਇਹ ਦੇਖੋ ਕਿੱਡੇ ਸੋਹਣੇ ਸੋਹਣੇ।
ਦੇਖੋ, ਵੁਡਨ ਦੇ ਵਿੱਚ ਲੈ ਲਓ।
ਫਿਰ ਆਹ ਦੇਖੋ ਵੁਡਨ ਛੇ ਸੀਰੀਜ਼ ਆਈ ਨਵੀਂ, ਇਹ ਵੀ ਸਾਢੇ ਗਿਆਰਾਂ ਹਜ਼ਾਰ। ਫਿਰ ਆਹ ਦੇਖੋ ਆਹ ਵੀ ਬਰਾਊਨ ਕਲਰ, ਸਾਰੇ ਇੱਕੋ ਹੀ ਰੇਟ ਆ। ਦੇਖੋ ਗ੍ਰੇ ਕਲਰ, ਜਿਹੜਾ ਮਰਜ਼ੀ ਕਲਰ ਲੈ ਲਓ, ਜਿਹੜਾ ਮਰਜ਼ੀ ਟੇਬਲ ਟੌਪ ਰਖਾ ਲਓ ਸਾਡੇ ਕੋਲ ਤੁਸੀਂ, ਭਾਵੇਂ ਵੱਡਾ ਸਾਈਜ਼ ਆ। ਦੇਖੋ ਅਠਾਈ ਇੰਚ ਦਾ ਟੇਬਲ ਟੌਪ ਆਇਆ, ਦੇਖੋ ਵੱਡਾ ਸਾਈਜ਼ ਬੱਤੀ ਇੰਚ ਦਾ, ਤੁਸੀਂ ਭਾਵੇਂ ਇਹ ਲੈ ਲਓ, ਸਾਡੇ ਕੋਲ ਸੇਮ ਪ੍ਰਾਈਸ ਹੈ, ਕੋਈ ਅਸੀਂ ਤੁਹਾਡੇ ਕੋਲ ਐਕਸਟਰਾ ਚਾਰਜ ਨਹੀਂ ਕਰਾਂਗੇ। ਦੇਖੋ ਕਿੰਨੇ ਸੋਹਣੇ ਸੋਹਣੇ ਕਲਰ ਆਏ, ਬਲੈਕ, ਸਿਲਵਰ, ਗੋਲਡਨ। ਫਿਰ ਉਸ ਤੋਂ ਬਾਅਦ ਦੇਖੋ ਇੱਧਰ ਸੀਰੀਜ਼ ਕਿੰਨੀ ਸੋਹਣੀ ਆਈ ਹੈ। ਆਹ ਦੇਖੋ ਟੈਨ ਕਲਰ ਆਇਆ, ਦੇਖੋ ਸਾਰੇ ਸਾਰੇ ਅਵੇਲੇਬਲ ਨੇ ਆਪਣੇ ਕੋਲ, ਜਿਹੜੇ ਮਰਜ਼ੀ ਲੈ ਲਓ। ਫਿਰ ਵਾਲ ਹੈਂਗ ਵੈਨਿਟੀ ਵੀ ਅਵੇਲੇਬਲ ਹੈ ਵਾਈਟ ਕਲਰ ਦੀ, ਇਹ ਤੁਸੀਂ ਕੰਧ ਦੇ ਨਾਲ ਟੰਗ ਕੇ ਲਾ ਸਕਦੇ ਹੋ। ਫਿਰ ਆਹ ਦੇਖੋ ਇਹ ਵੀ ਗ੍ਰੇ ਕਲਰ, ਇਹ ਵੀ ਸਾਢੇ ਗਿਆਰਾਂ ਹਜ਼ਾਰ ਸੇਮ ਪ੍ਰਾਈਸ। ਫਿਰ ਸਾਡੇ ਕੋਲ ਮਹਾਰਾਜਾ ਵੈਨਿਟੀ ਲੈ ਲਓ ਪੰਤਾਲੀ ਸੌ ਰੁਪਏ ਦੀ, ਵੱਡਾ ਸਾਈਜ਼ ਲੈ ਲਓ ਇਹਦੇ 'ਚ ਪਚਵੰਜਾ ਸੌ ਰੁਪਏ ਦਾ।
ਉਸ ਤੋਂ ਬਾਅਦ ਸਾਡੇ ਕੋਲ ਛੋਟੇ ਸਾਈਜ਼ ਦੇਖੋ, ਆਹ ਦੇਖੋ, ਵਾਈਟ ਕਲਰ ਵੀ ਅਵੇਲੇਬਲ ਹੈ, ਆ ਬਰਾਊਨ ਛੋਟੇ 'ਚ ਮਿਲ ਜਾਏਗਾ। ਸਾਰੇ ਕਲਰ ਦੇਖੋ ਨਵੇਂ ਨਵੇਂ ਆਏ ਆ।
ਮਤਲਬ ਸਾਡੇ ਕੋਲ ਅਸੀਂ ਵੀਡੀਓ ਵਿੱਚ ਸਾਰੇ ਨਹੀਂ ਦਿਖਾ ਸਕਦੇ, ਸਾਡੇ ਕੋਲ ਜਦੋਂ ਤੁਸੀਂ ਆਉਣਾ ਨਾ ਬਹੁਤ ਤਰ੍ਹਾਂ ਦੇ ਵੱਖੋ ਵੱਖਰੇ ਡਿਜ਼ਾਈਨ ਹੈਗੇ ਆ।
ਹਾਂਜੀ, ਬਹੁਤ ਸੋਹਣੇ ਸੋਹਣੇ ਕਲਰ ਹੈਗੇ ਆਪਣੇ ਕੋਲ। ਹਾਂਜੀ, ਸਾਡੇ ਕੋਲ ਆ ਦੇਖੋ ਸਾਰੇ ਹੀ ਕਲਰ, ਸਾਰੇ ਬਿਲਕੁਲ ਨਵੇਂ ਆਏ ਇਸ ਟਾਈਮ। ਆਹ ਦੇਖੋ ਸੀਰੀਜ਼, ਟੇਬਲ ਟੌਪ ਦੀ ਸੀਰੀਜ਼ ਦੇਖੋ ਕਿੰਨੀ ਆਈ ਹੈ, ਸਾਰੇ golden, rose gold, black, marble series ਬਹੁਤ ਆਈ। ਦੇਖੋ ਸਾਡੇ ਕੋਲ ਬਹੁਤ ਸੋਹਣੇ ਸੋਹਣੇ ਡਿਜ਼ਾਈਨ ਆਏ, ਤੁਸੀਂ ਵਿਜ਼ਿਟ ਕਰਕੇ ਦੇਖ ਸਕਦੇ ਹੋ ਆ ਕੇ। ਉਹ ਸਾਡੇ ਕੋਲ ਗਲਾਸ ਕੋਰਨਰ ਵੀ ਅਵੇਲੇਬਲ ਨੇ। ਦੇਖੋ ਸਾਡੇ ਕੋਲ ਬਾਥਰੂਮ ਦੀ ਸਾਰੀ ਅਸੈਸਰੀ ਅਵੇਲੇਬਲ ਹੈ, ਗੋਲਡਨ ਲੈ ਲਓ, ਸਿਲਵਰ ਲੈ ਲਓ, ਬਲੈਕ ਲੈ ਲਓ, ਸਾਰੇ ਕਲਰ ਅਵੇਲੇਬਲ ਨੇ। ਫਿਰ ਇਹ ਤੋਂ ਬਾਅਦ ਗਲਾਸ ਟਰੇ ਵੀ ਅਵੇਲੇਬਲ ਹੈ ਸਾਡੇ ਕੋਲ, ਦੇਖੋ ਸਾਰੇ ਹੀ। ਬਾਥ ਸੈੱਟ ਦੇਖੋ, ਸਿਲਵਰ ਕਲਰ ਦੇ ਬਾਥ ਸੈੱਟ। ਫਿਰ ਆ ਦੇਖੋ ਕਿੰਨੇ ਸੋਹਣੇ ਸੋਹਣੇ ਡਿਜ਼ਾਈਨ ਆਏ ਆ। ਮਾਰਕੀਟ ਤੁਹਾਨੂੰ ਚਾਰ ਹਜ਼ਾਰ ਤੋਂ ਘੱਟ ਨਹੀਂ ਮਿਲੇਗਾ, ਅਸੀਂ ਬਾਈ ਸੌ ਰੁਪਏ ਦਾ ਪੰਜ ਪੀਸ ਦਾ ਸੈੱਟ ਦੇਈਦਾ, ਦਸ ਸਾਲ ਦੀ ਗਾਰੰਟੀ ਕਲਰ ਦੀ। ਫਿਰ ਰੋਜ਼ ਗੋਲਡ ਕਲਰ ਵੀ ਅਵੇਲੇਬਲ ਹੈ, ਬਲੈਕ ਵੀ ਅਵੇਲੇਬਲ ਹੈ ਤੇ ਗੋਲਡਨ ਵੀ। ਟਾਵਲ ਰੈਕ ਵੀ ਸਾਰੇ ਕਲਰ ਅਵੇਲੇਬਲ ਨੇ। ਫਿਰ ਆ ਜਾਂਦੀ ਹੈਂਡ ਸ਼ਾਵਰ, ਜਿਹਨੇ ਕਿਸੇ ਹੁਣ ਬਾਥਰੂਮ 'ਚ ਹੈਂਡ ਸ਼ਾਵਰ ਲਾਣਾ, ਦੇਖੋ ਪੇਚ ਖੋਲੋ, ਸਾਫ਼ ਹੋ ਜਾਂਦਾ ਪੀਸ। ਸਾਡੇ ਕੋਲ ਸਾਰੇ ਅੱਛੀ ਕੁਆਲਿਟੀ ਦੇ ਆ, ਇਹ 'ਚ ਸਾਰੇ ਕਲਰ ਅਵੇਲੇਬਲ ਨੇ, ਬਲੈਕ ਵੀ ਮਿਲ ਜਾਏਗਾ, ਸਿਲਵਰ ਵੀ, ਸਾਰੇ ਸ਼ਾਵਰ ਵੀ ਮਿਲ ਜਾਣਗੇ ਛੇ ਇੰਚੀ ਸਾਈਜ਼ ਦੇ। ਤੁਹਾਨੂੰ ਸਾਢੇ ਗਿਆਰਾਂ ਸੌ ਰੁਪਏ ਦਾ ਸ਼ਾਵਰ ਦਵਾਂਗੇ, ਜਿੰਨੇ ਮਰਜ਼ੀ ਪੀਸ ਲੈ ਜਾਓ। ਤੇ ਸਾਡੇ ਕੋਲ ਦੇਖੋ ਹੈਂਡ ਜੈਟ ਵੀ ਅਵੇਲੇਬਲ ਹੈ, ਸੀਟ ਦੇ ਨਾਲ ਲੱਗਦੇ ਜਿਹੜੇ, ਬਲੈਕ ਕਲਰ ਮਿਲ ਜਾਏਗਾ, ਵਾਈਟ ਮਿਲ ਜਾਏਗਾ, ਸਿਲਵਰ ਮਿਲ ਜਾਏਗਾ। ਤੁਸੀਂ ਇਹ ਸੀਟ ਦੇ ਨਾਲ ਲਾ ਸਕਦੇ ਹੋ, ਇਹਨੂੰ ਵਾਸ਼ਿੰਗ ਏਰੀਏ ਲਈ ਯੂਜ਼ ਕਰ ਸਕਦੇ ਹੋ। ਫਿਰ ਉਸ ਤੋਂ ਬਾਅਦ ਸਾਡੇ ਕੋਲ ਦੇਖੋ ਪੇਪਰ ਹੋਲਡਰ ਦੀ ਵੈਰਾਈਟੀ ਬਹੁਤ ਹੈ, ਸੀਟ ਦੇ ਨਾਲ ਲੱਗਦੀ, ਸਿਲਵਰ ਲੈ ਲਓ। ਆ ਦੇਖੋ ਮੋਬਾਈਲ ਸਟੈਂਡ ਵਾਲਾ। ਫਿਰ ਸਾਡੇ ਕੋਲ ਦੇਖੋ ਲਿਕੁਇਡ ਸੋਪ ਵੀ ਅਵੇਲੇਬਲ ਨੇ, ਬਲੈਕ ਕਲਰ ਲੈ ਲਓ। ਆ ਦੇਖੋ ਪੁਸ਼ ਕਰਕੇ ਤੁਸੀਂ ਲਿਕੁਇਡ ਸੋਪ ਆਟੋਮੈਟਿਕ ਵਾਲੇ ਵੀ ਅਵੇਲੇਬਲ ਨੇ, ਤੁਸੀਂ ਆਟੋਮੈਟਿਕ ਹੈਂਡ ਡਿਸਪੈਂਸਰ ਯੂਜ਼ ਕਰ ਸਕਦੇ ਹੋ। ਇਹ 'ਚ ਕਾਫੀ ਡਿਜ਼ਾਈਨ ਆਏ ਸਾਡੇ ਕੋਲ, ਵਾਈਟ ਕਲਰ ਵੀ ਮਿਲ ਜਾਏਗਾ, ਬਲੈਕ ਵੀ ਮਿਲ ਜਾਏਗਾ, ਸਾਰੇ ਅਵੇਲੇਬਲ ਨੇ। ਫਿਰ ਕਿਚਨ ਦੇ ਦੇਖੋ ਮਿਕਸਰ ਨਵੇਂ ਆਏ ਸਪਰਿੰਗ ਵਾਲੇ, ਇੰਨੇ ਸੋਹਣੇ ਡਿਜ਼ਾਈਨ ਆਏ, ਸਾਰੇ ਅਵੇਲੇਬਲ ਨੇ ਆਪਣੇ ਕੋਲ।
ਪਰ ਭਾਜੀ ਆ ਬੜੇ ਸੋਹਣੇ ਸੋਹਣੇ ਡਿਜ਼ਾਈਨ ਆ ਸ਼ਾਵਰ ਦਾ, ਕਿਸੇ ਨੇ ਛੋਟਾ ਸਾਈਜ਼ ਵੱਡਾ ਸਾਈਜ਼ ਲੈਣਾ, ਇਹਦੇ ਵਿੱਚ ਵੀ ਕਾਫੀ ਆ, ਦੇਖੋ ਤੁਸੀਂ ਲੈ ਕੇ ਜਾ ਸਕਦੇ ਆ।
ਬਿਲਕੁਲ ਭਾਜੀ, ਸਾਡੇ ਕੋਲ ਸਾਰੇ ਹੀ ਅਵੇਲੇਬਲ ਨੇ ਸਾਈਜ਼, ਅੱਠ ਇੰਚੀ ਤੋਂ ਲੈ ਕੇ ਸਾਡੇ ਕੋਲ ਦੋ ਫੁੱਟ ਤੱਕ ਸ਼ਾਵਰ ਅਵੇਲੇਬਲ ਨੇ, ਜਿੰਨੇ ਮਰਜ਼ੀ ਪੀਸ ਲਾਇਓ ਸਾਡੇ ਕੋਲ। ਮਿਰਰ ਸਾਡੇ ਕੋਲ ਦੇਖੋ ਛੋਟੇ ਸਾਈਜ਼ ਤੋਂ ਅਵੇਲੇਬਲ ਆ, ਸਾਢੇ ਤਿੰਨ ਸੌ ਰੁਪਏ ਦਾ ਪੈ ਜਾਂਦਾ। ਫਿਰ ਉਸ ਤੋਂ ਬਾਅਦ ਦੇਖੋ ਸਾਡੇ ਕੋਲ ਸਟੀਲ ਫਰੇਮ ਦੇ ਵੀ ਅਵੇਲੇਬਲ ਨੇ, ਗੋਲਡਨ ਲੈ ਲਓ, ਸਿਲਵਰ ਲੈ ਲਓ। ਫਿਰ ਸਾਡੇ ਕੋਲ ਮਿਰਰ ਆ ਜਾਂਦੇ ਐਲ ਈ ਡੀ। ਆ ਦੇਖੋ ਤੁਹਾਨੂੰ ਅੱਜ ਲਾਈਟਾਂ ਵਾਲੇ ਮਿਰਰ ਦਿਖਾਈਏ, ਬਹੁਤ ਡਿਮਾਂਡ ਆ ਜਿੱਦਾਂ ਕਿ ਲਾਈਟਾਂ ਵਾਲੇ ਮਿਰਰ ਦੀ। ਸਾਡੇ ਕੋਲ ਦੇਖੋ ਸਕੇਅਰ ਮਾਡਲ ਵੀ ਮਿਲ ਜਾਏਗਾ। ਆਹ ਦੇਖੋ ਤੇ ਲਾਈਟ ਚੱਲਦੀ ਹੈ, ਤਿੰਨ ਲਾਈਟਾਂ ਚੇਂਜ ਹੁੰਦੀਆਂ। ਇਹ 'ਚ ਰਾਊਂਡ ਵੀ ਮਿਲ ਜਾਏਗਾ, ਓਵਲ ਵੀ ਮਿਲ ਜਾਏਗਾ। ਦੇਖੋ ਜੈਕੁਆਰ ਦੇ ਮਾਡਲ ਨੇ, ਦੇਖੋ ਕਿੰਨੇ ਸੋਹਣੇ ਸੋਹਣੇ ਡਿਜ਼ਾਈਨ ਆਏ ਆ। ਆਹ ਦੇਖੋ ਤੁਸੀਂ ਤਿੰਨ ਵਾਰੀ ਚੇਂਜ ਕਰੋ, ਲਾਈਟ ਚੇਂਜ ਹੋ ਜਾਂਦੀ ਇਹਨਾਂ ਦੀ। ਫਿਰ ਓਵਲ ਸੀਰੀਜ਼ ਵੀ ਮਿਲ ਜਾਏਗੀ ਇਹਦੇ 'ਚ। ਫਿਰ ਆਹ ਦੇਖੋ ਇਹ ਸਾਨੂੰ ਸਕੇਅਰ ਮਾਡਲ ਪਏਗਾ ਪੈਂਤੀ ਸੌ ਰੁਪਏ ਦਾ। ਫਿਰ ਇਹ 'ਚ ਗੋਲ ਵੀ ਮਿਲ ਜਾਏਗਾ। ਫਿਰ ਆਹ ਦੇਖੋ ਛੋਟਾ ਸਾਈਜ਼ ਵੀ ਹੈਗਾ ਇਹਦੇ 'ਚ। ਫਿਰ ਆਹ ਦੇਖੋ ਇਹ ਤੁਹਾਨੂੰ ਗੋਲਡੈਕਸ ਕੰਪਨੀ ਦਾ ਪਏਗਾ ਅਠਾਈ ਸੌ ਰੁਪਏ ਦਾ। ਫਿਰ ਉਸ ਤੋਂ ਬਾਅਦ ਓਵਲ ਵੀ ਮਿਲ ਜਾਏਗਾ ਇਹਦੇ 'ਚ। ਫਿਰ ਓਵਲ ਜੈਕੁਆਰ ਵੀ ਅਵੇਲੇਬਲ ਆ। ਦੇਖੋ ਕਿੰਨੇ ਸੋਹਣੇ ਸੋਹਣੇ ਕਲਰ ਆਏ ਇਹ 'ਚ, ਦੇਖੋ ਸਾਰੇ ਹੀ ਅਵੇਲੇਬਲ ਨੇ।
ਤੁਹਾਡੇ ਸਾਈਜ਼ ਦੇ ਅਕੋਰਡਿੰਗ ਸਾਡੇ ਕੋਲ ਮਿਰਰ ਜਿਹੜਾ ਮਰਜ਼ੀ ਲੈ ਲਓ ਸਾਡੇ ਕੋਲ।
ਸੋ ਲਓ ਜੀ, ਤੁਹਾਨੂੰ ਸਾਰੀ ਵੈਰਾਈਟੀ ਦਿਖਾਤੀ ਹੈ। ਹੁਣ ਤੁਸੀਂ ਆਪਣੇ ਘਰਾਂ ਦੇ ਬਾਥਰੂਮ, ਕਿਚਨ ਤੇ ਲੌਬੀਆਂ, ਮਤਲਬ ਆਪਣੇ ਘਰ ਵਾਕਈ ਹੋਟਲਾਂ ਵਾਂਗ ਬਣਾ ਸਕਦੇ। ਪੈਸੇ ਤੁਹਾਡੇ ਤੋਂ ਅਸੀਂ ਬਹੁਤ ਘੱਟ ਲੈ ਰਹੇ ਹਾਂ। ਦੂਜੀ ਗੱਲ ਇਹ ਆ ਵੀ ਤੁਸੀਂ ਸਾਡੀ ਹੁਣੇ ਚੱਲਦੀ ਚੱਲਦੀ ਵੀਡੀਓ ਸ਼ੇਅਰ ਕਰ ਦਿਓ। ਜਿਹੜੇ ਸਾਡੇ ਪਹਿਲੇ ਗਿਆਰਾਂ ਭੈਣ ਭਰਾ ਵੀਡੀਓ ਵੱਧ ਸ਼ੇਅਰ ਕਰਨਗੇ, ਉਹਨਾਂ ਨੂੰ ਅੱਜ ਜਿਹੜੇ ਸੋਪ ਡਿਸਪੈਂਸਰ ਆ, ਇਹਦੇ ਨਾਲ ਦੇ ਗਿਆਰਾਂ ਸੈੱਟ ਤੁਹਾਨੂੰ ਬਿਲਕੁਲ ਫ੍ਰੀ ਦਿੱਤੇ ਜਾਣੇ ਆ। ਸੋ ਬਾਈ ਜੀ, ਇੱਕ ਮੈਨੂੰ ਹੋਰ ਗੱਲ ਦੱਸ ਦਿਓ ਲਾਸਟ ਦੇ ਵਿੱਚ, ਜਿਹੜੇ ਖਾਸ ਤੌਰ ਤੇ ਸਾਡੇ ਭੈਣ ਭਰਾ N R I Canada, America, England, ਬਾਹਰਲੇ ਮੁਲਕਾਂ 'ਚ ਬੈਠੇ ਆ, ਉਹਨਾਂ ਦੇ ਘਰ ਸ਼ਹਿਰਾਂ 'ਚ ਜਾਂ ਪਿੰਡਾਂ 'ਚ ਬਣ ਰਹੇ ਆ, ਉਹਨਾਂ ਨੇ ਤੁਹਾਡੇ ਕੋਲ ਸ਼ਾਪਿੰਗ ਕਰਨੀ ਹੋਵੇ, ਉਹ ਕੀ ਪ੍ਰੋਸੈਸ ਹੈਗਾ, ਕਿੱਦਾਂ ਕਰ ਸਕਦੇ ਆ?
ਬਿਲਕੁਲ ਭਾਜੀ, ਸਾਡੇ ਕੋਲ ਬਹੁਤ ਈਜ਼ੀ ਪ੍ਰੋਸੈਸ ਹੈ। ਤੁਸੀਂ ਸਾਡੇ WhatsApp number ਤਾਂ ਇਹੀ ਨੰਬਰ ਦਿੱਤਾ ਉੱਤੇ ਸਕਰੀਨ ਤੇ, ਸਾਡੇ ਉਹ ਦਿੱਤੇ ਹੋਏ ਨੰਬਰ ਤੇ ਤੁਸੀਂ WhatsApp ਕਰ ਸਕਦੇ ਹੋ ਸਮਾਨ ਆਪਣਾ ਪਲੰਬਰ ਕੋਲ ਲਿਖਾ ਕੇ। ਅਸੀਂ ਪਹਿਲਾਂ ਤੁਹਾਨੂੰ ਉਹਦਾ ਐਸਟੀਮੇਟ ਭੇਜਾਂਗੇ ਕਿ ਹਾਂ ਵੀ ਤੁਹਾਡੇ ਇੰਨੇ ਪੈਸੇ ਬਣੇ ਆ। ਫਿਰ ਤੁਹਾਨੂੰ ਓਕੇ ਲੱਗਦਾ, ਫੋਟੋਆਂ ਨਾਲ ਸਿਲੈਕਟ ਕਰਾਵਾਂਗੇ ਆਪਾਂ ਤੁਹਾਨੂੰ ਭੇਜ ਕੇ। ਫਿਰ ਤੁਸੀਂ ਸਾਨੂੰ ਪੇਮੈਂਟ ਔਨਲਾਈਨ ਪਾ ਦਿਓ ਤੇ ਤੁਹਾਨੂੰ ਅਸੀਂ ਸਮਾਨ ਤੁਹਾਡੇ ਐਡਰੈਸ ਤੇ ਭੇਜ ਦੇਵਾਂਗੇ।
ਦੇਖੋ ਪੰਜਾਹ,
ਸਮਾਨ ਟੁੱਟੇ ਭੱਜੇ ਦੀ ਗਰੰਟੀ ਸਾਡੀ ਹੈ, ਉੱਥੇ ਤੱਕ ਚੈੱਕ ਕਰਾ ਕੇ ਆਏਗੇ ਸਾਡੇ ਬੰਦੇ।
ਲਓ ਇਹਦਾ ਇੰਸ਼ੋਰੈਂਸ ਵੀ ਕਰਤਾ। ਦੇਖੋ, ਜੇ ਤੁਸੀਂ ਪੰਜਾਹ ਹਜ਼ਾਰ ਤੱਕ ਦਾ ਆਰਡਰ ਦੇ ਦਿੰਦੇ ਹੋ ਨਾ, ਜਿੱਥੋਂ ਮਰਜ਼ੀ ਪੰਜਾਬ ਤੁਸੀਂ ਆਰਡਰ ਦੇ ਦਿਓ, ਤੁਹਾਡੇ ਘਰ ਡਿਲੀਵਰੀ ਤਾਂ ਫ੍ਰੀ ਹੋ ਗਈ, ਉਸ ਦੇ ਨਾਲ ਗਰੰਟੀ ਆ। ਮਤਲਬ ਆ ਜੇ ਤੁਹਾਨੂੰ ਪੀਸ ਦਿੱਤਾ, ਜੇ ਟੁੱਟਾ ਭੱਜਾ ਹੋਇਆ, ਇਹ ਵੀ ਕਹਿੰਦੇ ਸਾਡੀ ਜ਼ਿੰਮੇਵਾਰੀ ਆ। ਮਤਲਬ ਤੁਹਾਨੂੰ ਅਸੀਂ ਬਿਲਕੁਲ ਸਾਫ਼ ਸੁਥਰਾ ਸਮਾਨ ਤੁਹਾਡੇ ਘਰ ਪਹੁੰਚਾਵਾਂਗੇ। ਸੋ ਤੁਸੀਂ ਛੇਤੀ ਆ ਜਾਓ, ਇਹ ਪੰਜਾਬ ਦਾ ਸਭ ਤੋਂ ਵੱਡਾ ਲਗਜ਼ਰੀ ਸ਼ੋਰੂਮ ਆ। ਰੇਟ ਇੱਥੇ ਬਹੁਤ ਘੱਟ ਆ, ਆਫਰਾਂ ਚੱਲ ਰਹੀਆਂ ਆ। ਪੰਜਾਹ ਹਜ਼ਾਰ ਤੇ ਹੋਮ ਡਿਲੀਵਰੀ ਫ੍ਰੀ। ਵੱਡੀ ਆਫਰ ਤੁਹਾਨੂੰ ਕੀ ਦੇਤੀ ਆ, ਤੁਸੀਂ ਸਿਰਫ ਪੰਜਾਹ ਹਜ਼ਾਰ ਰੁਪਈਆ ਖਰਚਣਾ, ਪੰਜਾਹ ਹਜ਼ਾਰ ਦੇ ਵਿੱਚ ਦੋ ਬਾਥਰੂਮ ਤੇ ਤੁਹਾਡੀ ਰਸੋਈ ਤਿਆਰ ਕਰ ਦੇਣੀ ਆ। ਇਦਾਂ ਦੀ ਆਫਰ ਨਾ ਕਿਸੇ ਨੇ ਦਿੱਤੀ ਆ, ਨਾ ਦੇ ਹੋਣੀ ਆ। ਨੰਬਰ ਸਕਰੀਨ ਤੇ ਹੈਗੇ ਆ, ਤੁਸੀਂ ਕੋਈ ਵੀ ਗੱਲ ਕਰਨੀ ਆ, ਕੋਈ ਸਵਾਲ ਆ, ਤਾਂ ਤੁਸੀਂ ਇਸ ਨੰਬਰ ਤੇ ਫੋਨ ਕਰ ਸਕਦੇ ਆ। ਕੈਮਰਾਮੈਨ ਓਮ ਸੰਧੀ ਨਾਲ ਹਰਦੀਪ ਸਿੰਘ ਤੱਗੜ, Saanjh Tv, Jalandhar.